ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਸੰਗਤਪੁਰਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤਿੰਨ ਤੋਹਫੇ ਆ ਗਰਮੀਆਂ ਵਾਲੇ ਜੀ, ਜਿਨ੍ਹਾਂ 'ਚੋਂ ਦੋ ਤਾਂ ਗੱਭਣ ਆ, ਇੱਕ ਬਿਲਕੁਲ ਤਾਜ਼ਾ ਸੂਆ ਨਗ ਆ। ਡਿਟੇਲ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਅਸੀਂ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾ ਬਾਈ, ਮੇਰਾ ਅੰਗਰੇਜ਼ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਚੌਵੀ ਸੋਲਾਂ ਪੰਜ ਸਤਾਨਵੇਂ।
ਠੀਕ ਆ ਵੀਰੇ, ਅੱਜ ਤਿੰਨ ਨਗ ਆ ਜੀ?
ਹਾਂ ਵੀਰੇ, ਤਿੰਨ।
ਕਿੱਧਰੋਂ ਸ਼ੁਰੂ ਕਰਕੇ ਜੀ?
ਆ ਬਾਈ ਸੱਜਾ ਤੋਂ ਹੀ ਕਰ ਲਓ ਵੀਰੇ।
ਸੂਆ ਕਿੰਨਵਾਂ ਜੀ?
ਇਹ ਰੀਜਨਲ ਦੂਜਾ ਸੂਆ ਵੀਰੇ, ਵੀਰ ਸੂਈ ਹੈ ਰਾਤ ਦੀ, ਇਹ ਅੱਠ ਵਜੇ ਦੀ।
ਠੀਕ ਆ, ਬੱਚਾ ਕੀ ਦਿੱਤਾ ਜੀ?
ਮਗਰ ਆ ਗਿਆ ਬੱਚਾ ਵੀਰੇ।
ਜੇਰ ਦੀ ਗਾਰੰਟੀ ਹੈ ਜੀ?
ਜੇਰ ਵੀਰੇ ਉਹ ਪਈ ਸਾਹਮਣੇ ਆ ਜੀ, ਛੱਟੀ ਵੀ ਨਹੀਂ।
ਠੀਕ ਹੈ ਜੀ। ਤੇ ਕਿੱਦਾਂ ਕੁ ਕੱਢਿਆ ਪਹਿਲੀ ਚਵਾਈ ਚ ਬੋਲਾ ਵੀਰੇ?
ਬਾਈ ਬੋਲਾ ਸਟਾਰਟਿੰਗ ਦਸ ਕਿਲੋ ਤਿਆਰ ਆ, ਹੁਣ ਪੰਜ ਕਿਲੋ ਚੋਕਦਾ, ਬਾਕੀ ਹੁਣ ਟਾਈਮ ਵਿਖਾ ਦੇ। ਬਸ ਤੁਹਾਡੇ ਮੂਹਰੇ ਚੋਈ ਆ ਵੈੜ।
ਸਹੀ ਗੱਲ ਆ। ਠੀਕ ਹੈ ਜੀ, ਛੇ ਵੱਜ ਕੇ ਤੇ ਚੌਵੀ ਮਿੰਟ ਹੋ ਗਏ ਆ, ਚੈੱਕ ਕਰ ਸਕਦੇ ਹੋ ਤੁਸੀਂ। ਪੰਜ ਕਿਲੋ ਬੋਲਾ ਬਾਈ ਦੱਸਦਾ ਆਪਾਂ ਕੱਢਤਾ, ਥਣਾ ਦੀ ਭੂਰ ਛਿੱਟਾ ਗਾਰੰਟੀ?
ਸਾਰੇ ਕਾਸ਼ ਦੀ ਵੀਰੇ ਗਾਰੰਟੀ ਆ ਆਪਣੀ, ਠੰਡੀ ਸੀਲ ਦੀ।
ਠੀਕ, ਕਿੰਨਾ?
ਹੁਣ ਬੱਚਾ ਉਹ ਬੈਠਾ ਪਤਾ ਐਂ ਬਹਿ ਗਿਆ ਹੇਠਾਂ।
ਇੰਨੀ ਠੰਡੀ ਸੀਲ ਆ।
ਧਾਰਾਂ ਵੀ ਮਾਰ ਦਿੰਦੇ ਆ, ਜਾ ਮਾਰ ਵਿਖਾ ਦੇ।
ਲਓ ਜੀ ਲਓ, ਧਾਰਾਂ ਮਾਰ ਦਿਓ ਜੀ।
ਬੱਚਾ ਛੱਡੇ ਛੱਡੇ ਕੋ ਚਾਹੇ ਨਾ ਛੱਡੇ, ਲੈ ਜਿਹੜਾ ਭੈਣ ਭਰਾ ਹੇਠਾਂ ਬਹਿ ਗਿਆ ਐ ਨਹੀਂ ਵੈੜ ਦੇ ਹੇਠੋਂ ਉੱਠ ਖੜੂਗਾ।
ਮੋਟੀ ਗੰਨੇ ਵਰਗੀ ਚਵਾਈ ਆ। ਠੀਕ ਆ ਵੀਰੇ, ਤੋਰ ਕੇ ਦਿਖਾ ਦਿਓ ਜੀ।
ਲੈ ਇੰਨੀ ਠੰਡੀ ਵੈੜ ਨਹੀਂ ਮਿਲਣੀ, ਨਾਲ ਬੱਚਾ ਉਹ ਬੈਠਾ।
ਬਾਕੀ ਬਾਈ ਸੰਭੀ ਪਲੀ ਆ, ਕੋਈ ਐ ਨੀਗਾ, ਨਿੱਗਰ ਆ ਵੈੜ ਪੂਰੀ ਵਜਨ ਵਜੂਦ ਦੇ ਪੱਖ ਤੋਂ ਜੀ।
ਹਾਂ
ਦਸ ਕਿਲੋ ਬੋਲੇ ਤੋਂ ਸਟਾਰਟਿੰਗ ਆ, ਹਜੇ ਪ੍ਰੋਪਰ ਖਾਲੀ ਨਹੀਂ ਹੋਈ। ਪੰਜ ਕਿਲੋ ਤਾਂ ਬਾਈ ਕਹਿੰਦਾ ਹੁਣ ਆਪਾਂ ਕੱਢ ਲਿਆ। ਤੇ ਹੁਣੇ
ਬਾਈ ਵੀਹ ਕਿਲੋ ਮੌਜ ਨਾਲ ਚਵਾ ਦੂ, ਪਹਿਲੇ ਤੋਂ ਅਠਾਰਾਂ ਲੀਟਰ ਚਵਾਇਆ ਨੇ ਵੈੜ ਨੇ।
ਮੱਝਾਂ ਵਰਗਾ ਚਵਾਊ ਜਮਾ।
ਹਾਂ ਬਾਕੀ ਦੁੱਧ ਦਾ ਵੀ ਸੇਵਾ ਦਾ।
ਸੰਘਣਾ ਚਿੱਟਾ ਦੁੱਧ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ, ਬਾਕੀ ਚਾਰ ਹੀ ਥਣ, ਫੋੜ ਸ਼ੰਖ ਭੋਰਾ ਵੀ ਨਹੀਂ, ਵਜਨ ਵਜੂਦ ਦੇ ਪੱਖ ਤੋਂ ਵੀ ਚੰਗੀ ਆ, ਸੋਹਣਾ ਫਿਟਨੈਸ ਵਾਲਾ ਹਵਾਨਾ ਜੀ। ਚੰਗੀ ਆ ਵੈੜ ਵੀਰੇ, ਚਮਕ ਦਮਕ ਵਾਲੀ ਆ। ਵੀਹ ਕਿਲੋ ਹੱਕ ਆ ਦੇਣ ਦਾ, ਐਨ ਸੰਘਣਾ ਸੰਘਣਾ ਮੱਝਾਂ ਵਰਗਾ, ਛੇ ਸੱਤ ਫੈਟ ਵਾਲਾ ਦੁੱਧ। ਬਾਕੀ ਬੱਚਾ ਮਗਰ ਵੱਛਾ, ਜੇਰ ਦੀ ਕੰਪਲੀਟ ਆ। ਸੀਲ ਸਲੱਗ ਇੰਨੀ ਆ ਬਈ ਨਿਆਣਾ ਪਾਉਣਾ ਪਾ ਲਿਓ ਤੇ ਨਹੀਂ ਪਾਉਣਾ ਨਾ ਪਾਇਓ, ਕੋਈ ਚੱਕਰ ਨਹੀਂਗਾ। ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਆ ਵੀਰੇ ਉਹੀ ਦੱਸੀ।
ਵੀਰੇ ਮੁੱਲ ਕਰਾਉਣ ਦਾ ਪਤਾ ਬਹੱਤਰ ਕਰਾ ਲਓ ਚਾਹੇ ਕਰਾ ਲਓ ਪਝੱਤਰ, ਜਿਹੜੇ ਲੈਣੇ ਉਹ ਪੈਂਹਠ ਹਜ਼ਾਰ ਦੀ ਦਊਂਗਾ, ਇੱਕ ਸੌ ਰੁਪਏ ਛੋਟ ਕਰੂੰਗਾ।
ਜਿਹੜੇ ਲੈਣੇ ਆ। ਠੀਕ ਆ ਜੀ, ਜਾਇਜ਼ ਆ ਬਿਲਕੁਲ ਡਿਮਾਂਡ।
ਆਹ ਮੁੱਲ ਨਹੀਂ ਵੀਰੇ ਮਿਲਣਾ ਜਿਹੜਾ ਆਪਾਂ ਕਹਿ ਤਾ ਨਾ।
ਪੈਂਹਠ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ ਜੀ।
ਵੈੜ ਨੂੰ ਥਾਂ ਲੇਵਾ ਲੱਗੇ ਵਾ, ਮੈਂ ਫਿਕਸ ਲੇਵੇ ਦੀ ਆ।
ਸਹੀ ਗੱਲ ਆ ਜੀ, ਮੋਟਾ ਮੋਟਾ ਥਣ ਆ, ਫਾੜੀ ਵਾਲਾ ਹਵਾਨਾ ਜੀ।
ਹਾਂ
ਦੋ ਨੰਬਰ ਨਗ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹ ਵੀ ਵੀਰੇ ਰੀਜਨ ਰੀਜਨ ਦੂਜਾ ਸੂਆ ਹੀ ਸੂੰਦੀ ਆ ਹਜੇ, ਬਸ ਇਹ ਵੀ ਤਿਆਰੀ ਹੈ ਵੀਰੇ, ਮੰਨ ਕੇ ਚਲੋ ਇੱਕ ਦੋ ਦਿਨ ਹੀ ਕੱਢੂਗੀ ਵੈੜ।
ਸਮਾਂ ਕਿੰਨਾ ਲੈਂਦੀ ਹੈ ਜੀ? ਇੱਕ ਤਿਆਰੀਆਂ ਜੀ ਡਾਲਿਆਂ ਤੇ।
ਤਿਆਰੀਆਂ 'ਚ ਹੋ ਸਕਦਾ ਵੀ ਆਪਣੇ ਘਰ ਦਾ ਵੈੜ ਦਾ ਦਿਲ ਆਇਆ ਵਾ, ਕੋਈ ਕੋਈ ਭੈਣ ਭਰਾ ਖਰੀਦਦਾ, ਕਈ ਵਾਰ ਜਾਨਵਰ ਗੱਡੀ ਚੜ੍ਹ ਕੇ ਹਿੱਲ ਕੇ ਸੂ ਵੀ ਸਕਦਾ।
ਠੀਕ ਆ, ਗੱਡੀ ਗੁੱਡੀ ਚ ਇਹ ਤਾਂ ਗੱਲ ਹੈਗੀ ਹੈ ਜੀ। ਠੀਕ ਠੀਕ ਹੈ।
ਟਾਈਮ ਉਹ ਵੈੜ ਦਾ ਪੂਰਾ।
ਕਿੰਨਾ ਪਿਆ ਜੂ ਗਰਮ ਵਾਲੀ ਜੀ?
ਹਾਂ ਇਹ ਵੈੜ ਨੇ ਵੀਰੇ ਸੋਲਾਂ ਲੀਟਰ ਚਵਾਇਆ ਸੀਗਾ ਪਲੂਣ ਨੇ।
ਠੀਕ ਹੈ ਜੀ, ਠੀਕ ਹੈ ਵੀਰੇ,
ਇਹ ਸਤਾਰਾਂ ਅਠਾਰਾਂ ਕਿਲੋ ਆਰਾਮ ਨਾਲ ਦਊਗੀ, ਬਾਹਲਾ ਨਹੀਂ ਤਾਂ ਗਰਮੀ ਦਾ ਮੌਸਮ ਆ ਜਿਹੜੇ ਹਿਸਾਬ ਨਾਲ। ਉਹ ਕ੍ਰੋਸ ਅੰਗ ਵੈੜ ਆ ਵੀਰੇ, ਗਰਮੀ ਤੋਂ ਰਹਿਤ ਆ ਜਮਾ, ਭੋਰਾ ਵੀ ਨਹੀਂ ਜਾਨਵਰ ਗਰਮੀ ਮੰਨਦਾ।
ਠੀਕ ਹੈ ਜੀ, ਠੀਕ ਹੈ ਵੀਰੇ, ਇਹ ਤਾਂ ਗੱਲ ਹੈਗੀ ਹੈ। ਸੋ
ਬਾਕੀ ਠੰਡੀ ਸੀਲ ਆ, ਐਂ ਬਹਿ ਜਾ ਯਾਰ, ਐਂ ਨਹੀਂ ਗੱਲ ਹੈਗੀ ਬਈ ਪੈਰ ਹਿਲਾ ਜਾਊਗੀ।
ਮੇਨ ਗੱਲ ਤਾਂ ਬਈ ਯਾਰ ਠੰਡੀ ਸੀਲ ਦੀ ਹੁੰਦੀ, ਦੁੱਧ ਤਾਂ ਚਲੋ ਸੇਵਾ ਦਾ, ਜੇ ਚੋਏ ਚਵਾਏ ਚ ਲਾਤੀ ਮਾਰਤੀ ਫਿਰ ਚੋਏ ਦਾ ਵੀ ਕੀ ਫਾਇਦਾ ਹੈਗਾ। ਦੁੱਧ ਇਹ ਵੀ ਚੰਗਾ ਪਾਊਗੀ ਵੀਰੇ, ਵਜਨ ਵਜੂਦ ਕੱਦ ਕਾਠ ਉਹ ਤੋਂ ਚਾਰ ਉਂਗਲਾਂ ਉੱਚੀ ਆ ਇੱਕ ਨੰਬਰ ਤੋਂ ਜੀ, ਚੰਗੀ ਆ ਵੈੜ ਵੀਰੇ। ਬਾਈ ਕਹਿੰਦਾ ਦਿਨ ਤਾਂ ਪੂਰੇ ਆ ਪਰ ਪਸ਼ੂ ਦਾ ਨਾ ਜੀ ਲਾਇਆ ਵਾ, ਇੱਕ ਦੋ ਦਿਨ ਲੈ ਜੂ ਹਜੇ, ਤੇ ਜੇ ਉੱਪਰੇ ਥਾਂ ਜਾਵੜੀ ਤਾਂ ਵੱਖਰੀ ਗੱਲ ਆ, ਹੋ ਸਕਦਾ ਸੂਈ ਪਵੇ। ਸੋਹਣਾ ਥਣਾਂ ਦਾ ਸਾਈਜ਼ ਆ, ਗੈਪ ਤੇ ਲੱਗਿਆ, ਹੱਥੀ ਚਵਾਈ ਵਾਲਾ ਥਣ। ਬਾਕੀ ਹਵਾਨੇ ਤੇ ਬਰੀਕ ਬਰੀਕ ਵੇਂਜ ਤੁਸੀਂ ਚੈੱਕ ਕਰ ਸਕਦੇ ਹੋ, ਐਂਡ ਹਵਾਨਾ ਭਰਿਆ ਪਿਆ ਨਾ, ਕਰ ਲਓ ਜੀ ਨੇੜੇ ਤੋਂ ਚੈੱਕ। ਮੋਟਾ ਥਣ, ਫੋੜ ਛਾਂਕ ਭੂਰਾ ਵੀ ਨੀ ਜੀ। ਜਿਹੜੀ ਥੋੜੀ ਕਨੀ ਢਿੱਲ ਹਵਾਨੇ 'ਚ ਪਈ ਆ ਜੀ, ਉਹ ਕਰਮ ਵਾਲੀ ਨੇ ਸੂੰਦੀ ਸੂੰਦੀ ਨੇ ਕੱਢ ਲੈਣੀ ਆ। ਬੇਲ ਵਜਨ ਵਜੂਦ ਦੇ ਪੱਖ ਤੋਂ ਚੰਗੀ ਆ, ਗਰਮੀਆਂ ਦਾ ਤੋਹਫਾ ਇਹ ਵੀ ਵੀਰੇ, ਗਰਮੀ ਕਰਮ ਵਾਲੀ ਨੇ ਮਨਾਉਣੀ ਨੀ ਤੇ ਦੁੱਧ ਦੇਊ ਸੰਘਣਾ। ਬਾਕੀ ਹਵਾਨੇ ਦੀ ਤੱਕ ਜਿੰਨੀ ਅੱਗੇ ਨੂੰ ਆ ਉਨੀ ਬੈਕ ਸਾਈਡ ਨੂੰ ਆ, ਸੋਹਣਾ ਹਵਾਨਾ। ਜਾਇਜ਼ ਜੀ ਡਿਮਾਂਡ ਵੀਰੇ ਇਹਦੇ ਕਿੰਨੇ ਲੈਣੇ ਆ?
ਵੀਰੇ ਮੁੱਲ ਕਰਾਉਣ ਦਾ ਪੈਂਹਠ ਹਜ਼ਾਰ, ਜੇ ਕਿਸੇ ਭੈਣ ਭਰਾ ਨੇ ਮੁੱਲ ਕਰਾਉਣਾ ਆਪਾਂ ਸੱਠ ਦੀ ਵੱਛੀ ਦੇਵਾਂਗੇ।
ਹਾਂਜੀ, ਠੀਕ ਆ, ਸੱਠ ਹਜ਼ਾਰ ਦੇ ਹੋ ਜੂ ਥੋੜਾ ਕਣਾ ਜੀ।
ਹਾਂਜੀ, ਵਿੱਚੋਂ ਕੋਈ ਨਾ ਵੀਰੇ ਮੌਕੇ ਤੇ ਭੈਣ ਭਰਾ ਦਾ ਮਾਨ ਤਾਨ ਹੋ ਜਾਊਗਾ, ਕੋਈ ਬਾਹਲਾ ਨਹੀਂ ਹੈਗਾ ਇਹਦੇ 'ਚ ਨਾ।
ਠੀਕ ਆ ਜੀ, ਬਾਹਲਾ ਨਹੀਂ ਹੋਣਾ।
ਹਾਂ ਬਈ ਛੋਟ ਛੱਪਾ ਜਿਹੜਾ ਕਰ ਦਾਂਗੇ, ਖੁੱਲਾ ਕਰ ਦਾਂਗੇ, ਪੰਜ ਸੌ ਛੂਟ ਕਰ ਦੂੰਗਾ ਯਾਰ।
ਠੀਕ ਆ ਵੀਰੇ, ਠੀਕ ਹੈ ਜੀ। ਤੇ ਤਿੰਨ ਨੰਬਰ ਨਾਗ ਆ ਗਿਆ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹ ਵੀਰੇ ਪਲੂਣ ਆ ਵੱਛੀ, ਪਹਿਲਾ ਸੂਆ, ਚਾਰ ਦੰਦ ਦੀ, ਨਾਲ ਆਪਾਂ ਦੰਦ ਵੀ ਚੈੱਕ ਕਰਾ ਦਾਂਗੇ।
ਦੰਦੋ ਜੀ, ਚਾਰ ਦੰਦ ਗਰੰਟੀ ਵਾਲੇ,
ਮੰਨ ਕੇ ਚੱਲੋ ਵੱਛੀ ਦਾ ਇੱਕ ਹਫ਼ਤਾ ਬਾਕੀ ਆ, ਢਿੱਲਾਂ ਠੋਕਣਾ ਵੱਛੀ ਦੀਆਂ ਬਹੁਤ ਆ।
ਢਿੱਲਾਂ ਢੁੱਲਾਂ ਪਾਉਣ ਲੱਗ ਗਈ ਆ।
ਇਹ ਥੋੜਾ ਕੈਮਰੇ ਤੋਂ ਡਰਦੀ ਆ, ਉਹ ਠੰਡੀ ਬਥੇਰੀ ਆ।
ਠੀਕ ਆ,
ਇੱਕ ਮਿੰਟ ਲੈ ਲੈ ਲਾ ਦੇ ਬਾਈ, ਹੁਣ ਮਾਰ ਦੇ।
ਠੀਕ ਆ, ਥੋੜਾ ਜਿਹਾ ਉੱਪਰਾ ਕਰ ਦੇ, ਐਂ ਜਿਵੇਂ ਮਰਜ਼ੀ ਬੈਠਾ ਰਹੋ। ਲਓ ਜੀ, ਕਰ ਲਓ ਚੈੱਕ, ਹੁਣ ਕਰੋ।
ਆ ਰਬੜ ਵਾਂਗੂ ਵਾਦਾ ਲੇਵਾ ਬਈ, ਪੰਡ ਲਾ ਕੇ ਸੋਗੀ।
ਅੱਜ ਤਾਂ ਬਹੁਤ ਢਿੱਲ ਪਈ ਆ।
ਐ ਨੀ ਗੱਲ ਹੈਗੀ, ਆਪਾਂ ਜਿਹੜਾ ਜਾਨਵਰ ਲੈਂਦੇ ਆ ਹੱਥ ਫੇਰ ਕੇ ਲਈਦਾ, ਐ ਨੀ ਗੱਲ ਵੀ ਲੱਤਾਂ ਮਾਰਦੀ ਘਰੇ ਲਿਆਵਾਂਗੇ।
ਠੀਕ ਆ, ਹਾਂ
ਲੈ ਟੈਗ ਗਈ ਨਾ ਵੱਛੀ, ਬਹੁਤ ਜ਼ਿਆਦਾ ਠੰਡੀ ਆ, ਪਿਲਾਂ ਬੰਨਣ ਦੀ ਲੋੜ ਨਹੀਂ ਵੱਛੀ ਦੇ। ਕਈ ਬੰਦੇ ਜ਼ਿਮੀਂਦਾਰ ਭਾਈ ਪਿਲਾਂ ਬੰਨ੍ਹਦੇ, ਨਿਆਣੇ ਦੀ ਔਲ ਕਰੂ, ਇਹਨੇ ਨਿਆਣੇ ਦੀ ਔਲ ਨਹੀਂ ਕਰਨੀ ਵੱਛੀ ਨੇ ਪੂਰਾ ਵੀ।
ਹੂੰ ਠੀਕ ਆ ਵੀਰੇ,
ਆਹ ਦੰਦ ਵੀ ਵੀਰੇ ਚੈੱਕ ਕਰਾ ਦਿੰਦੇ ਆਪਾਂ।
ਲਓ ਜੀ ਲਓ,
ਆਹ ਦੇਖ ਵੀਰੇ, ਦੋ ਦੰਦ ਕੰਨਾਂ ਵਾਲੇ ਅਜੇ ਖੜੇ ਆ, ਜਿਹੜੀ ਗੱਲ ਕਹਿਤੀ ਉਹੀ ਨਿਕਲੂਗੀ।
ਕਹਿਣ ਦੀ ਗੱਲ ਨਹੀਂ, ਜਿਹੜੀ ਗੱਲ ਕਹਤੀ। ਠੀਕ ਹੈ ਵੀਰੇ, ਤੋਰਦੀ ਇਹਨੂੰ ਵੀ। ਚੰਗੀ ਆ ਵੱਛੀ, ਚਮਕ ਦਮਕ ਵਾਲੀ ਆ ਤੇ ਹਾਈਟ ਉਹ ਵੈੜਾਂ ਦੇ ਬਰੋਬਰ ਦਾ, ਤੇ ਹਜੇ ਚਾਰ ਦੰਦ ਆ, ਹਾਈਟ ਹੋਰ ਵੀ ਕਰੂਗੀ, ਵਜਨ ਵੀ ਵਧਾਊਗੀ।
ਆ ਲੈ
ਪਹਿਲੇ ਸੂਏ ਕਿੰਨਾ ਬਾਜੂ ਵੀਰੇ?
ਬਈ ਸੋਲਾਂ ਸਤਾਰਾਂ ਕਿਲੋ ਆਰਾਮ ਨਾਲ ਚਵਾ ਦੂਗੀ, ਬਾਹਲਾ ਤਾਂ ਆਪਾਂ ਨਹੀਂ ਕਹਿੰਦੇ ਹਨਾ, ਕਿਉਂਕਿ ਵੱਛੀ ਜਿੰਦ ਜਾਨ ਵਾਲੀ ਆ, ਸੌਖੀ ਪਈ ਆ, ਕੋਈ ਲੱਸੀ ਲਾਵੀਂ ਨਹੀਂ ਕਹਿ ਸਕਦੇ ਆਪਾਂ।
ਸਹੀ ਗੱਲ ਆ, ਇੰਨਾ ਦਾ ਹੱਕ ਆ ਯਾਰ, ਨਿੱਗਰ ਆ ਵੱਛੀ ਬਈ।
ਵਜਨ ਵਜੂਦ ਵੱਛੀ ਦਾ ਬਹੁਤ ਆ।
ਬਾਕੀ ਹਜੇ ਦਿਨ ਵੀ ਲੈਂਦੀ ਆ ਤੇ ਤਿਆਰੀ ਅੱਜ ਵੀ ਸੋਹਣੀ ਕੀਤੀ ਆ, ਤੇ ਜਿੱਦੇ ਜਮਾ ਤਿਆਰੀ ਦਿਨ ਪੂਰੇ ਹੋਏ ਜੀ ਡਾਲਿਆਂ ਤੇ ਹੋਏ,
ਮੰਨ ਕੇ ਚੱਲ ਵੱਛੀ ਦੀਆਂ ਬਰੀਕੀਆਂ ਬਹੁਤ ਆ ਬਈ, ਉਹਨਾਂ ਹੀ ਅੱਗੇ ਨੂੰ ਕੱਢਣਾ ਵੱਛੀ ਨੇ ਲੇਵਾ, ਉਹਨਾਂ ਹੀ ਪਿੱਛੇ ਨੂੰ।
ਉਹਨਾਂ ਹੀ ਬੈਕ ਸਾਈਡ ਨੂੰ ਕੱਢਣਾ ਜੀ।
ਬਾਕੀ ਵਜਨ ਵਜੂਦ ਵਾਲੀ ਆ, ਕੋਈ ਐ ਨਹੀਂ ਵੀਰੇ ਲਿੱਸੀ ਫਿੱਕੀ ਨਹੀਂ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮ ਹਾਥੀ ਚਵਾਈ ਵਾਲਾ ਥਣ, ਬਾਕੀ ਚਾਰ ਹੀ ਥਣ, ਫੋਟ ਛਾਂਗ ਇਹਦੇ ਵੀ ਨਹੀਂ ਪੂਰਾ। ਭਲਾਂ ਪਾਉਣ ਲੱਗ ਗਈ ਆ, ਹਵਾਨਾ ਕਰਮ ਵਾਲੀ ਫੁੱਲ ਖੋਲੂਗੀ ਜਦੋਂ ਜਮਾ ਤਿਆਰ।
ਆਓ ਜੇ ਵੀਰੇ ਜਾਨਵਰ ਦਾ ਪਤਾ ਨਹੀਂ ਹੁੰਦਾ ਇਹਨੇ ਵੀ ਗੇਮ ਇਹਨੇ ਕਿਹੜੇ ਪਾਸੇ ਕਰਨੀ ਆ ਆਪਦੀ।
ਹਾਂ, ਸਹੀ ਗੱਲ ਹੈ, ਬੰਦ ਭਾਂਡਾ ਬਾਈ, ਕੁਛ ਵੀ ਹੋ ਸਕਦਾ।
ਬੰਦ ਭਾਂਡਾ ਵੀਰੇ, ਨਿਖਰਨ ਲੱਗੇ ਤਾਂ ਜਾਨਵਰ ਦਾ ਪਤਾ ਨਹੀਂ ਲੱਗਦਾ ਬਈ।
ਠੀਕ।
ਹੁਣ ਆਪਾਂ ਗੱਭਣ ਮਾਲ ਆਪਾਂ ਚੱਲ ਵੀਡੀਓ 'ਚ ਪਾ ਦਿੰਨੇ ਆ, ਸੂ ਕੇ ਨੇ ਪਤਾ ਨਹੀਂ ਆ ਆਪਦੀ ਨੀ ਕਰਮ ਵਾਲੀ ਨੇ ਗੇਮ ਕਿਹੜੇ ਪਾਸੇ ਕਰਨੀ ਆ।
ਹਾਂ, ਕਿੱਥੇ ਜਾਣੀ ਹੈ ਜੀ ਗੱਲ। ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਹੀ ਆ।
ਲੈਣੇ ਵੀਰੇ ਮੁੱਲ ਇਹਦਾ ਵੀ ਪੈਂਹਠ ਆ, ਇਹਦਾ ਸੱਠ ਚੋਂ ਇੱਕ ਹਜ਼ਾਰ ਛੋੜ ਕਰੂੰਗਾ, ਉਨਾਹਠ ਦੀ ਵੱਛੀ ਦਊਂਗਾ।
ਹੂੰ, ਉਨਾਹਠ ਹਜ਼ਾਰ ਦੇ। ਠੀਕ ਆ। ਬਾਕੀ ਕੋਈ ਵੀ ਨਾ।
ਜੇ ਕੋਈ ਭੈਣ ਭਰਾ ਕੋਈ ਵਪਾਰੀ ਭਰਾ ਖਰੀਦਦਾ ਜੋੜਾ, ਫਿਰ ਉਹਦਾ ਮਾਨਦਾਨ ਖੁੱਲਾ ਹੋ ਜਾਊਗਾ।
ਹੂੰ, ਠੀਕ ਆ ਵੀਰੇ।
ਕਈ ਵਾਰ ਭਰਾ ਕਹਿੰਦੇ ਆ ਵੀ ਚੱਲ ਵਾਟ ਪੈਣੀ ਆ, ਵੀ ਕਿਰਾਇਆ ਇੱਕ ਤੇ ਪਾਉਣਾ, ਦੋ ਦੀ ਪਾ ਲੈਂਦੇ ਆ, ਠੀਕ ਆ, ਫਿਰ ਆਪਾਂ ਮਾਨਦਾਨ ਕਰ ਦਾਂਗੇ ਕੋਈ ਭੈਣ ਭਰਾ ਇਕੱਠਾ ਜੋੜਾ ਖਰੀਦਦਾ।
ਹਾਂ, ਮਾਨਦਾ। ਠੀਕ ਆ ਵੀਰੇ। ਬਾਕੀ ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।